ਮੈਡਮ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਮੈਡਮ ਜੀ।
ਹਾਂਜੀ, ਮੈਂ ਅੱਜ ਤੁਹਾਡੇ ਤੋਂ ਥੋੜਾ ਪੁੱਛਣਾ ਚਾਹੁੰਦੀ ਹਾਂ ਕਿ ਭਗਵੰਤ ਮਾਨ ਜੀ ਨੇ ਜੋ ਸਰਕਾਰ ਦੀਆਂ ਮ- ਮਤਲਬ ਸਰਕਾਰ ਵੱਲੋਂ ਮੁਲਾਜ਼ਮਾਂ ਦੀਆਂ ਜਿਹੜੀਆਂ ਮੰਗਾਂ ਨੇ, ਉਹ ਕਦ ਤੱਕ ਪੂਰੀ ਕਰ ਸਕਦੇ ਨੇ?
ਹਾਂਜੀ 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 ਹਾਂਜੀ।
ਉਹ ਕਿੰਨਾ ਕੁ ਟਾਈਮ ਲੱਗੂਗਾ, ਮੈਨੂੰ ਉਸ ਬਾਰੇ ਜਾਣਕਾਰੀ ਦਿਓ ਜੀ।
ਮੁੱਖ ਮੰਤਰੀ ਭਗਵੰਤ ਮਾਨ ਦੀ ਜਦੋਂ ਵੀ ਸਰਕਾਰ ਆਈ ਆ, ਭਗਵੰਤ ਮਾਨ ਇਹੀ ਕਹਿੰਦਾ ਵੀ ਮੈਂ ਪਚਵੰਜਾ ਹਜ਼ਾਰ ਦੀ ਭਰਤੀ ਕਰਤੀ ਰੈਗੂਲਰ ਮੁਲਾਜ਼ਮਾਂ ਦੀ, ਪਰ ਤੇਈ ਜ਼ਿਲ੍ਹੇ ਆ ਪੰਜਾਬ ਦੇ ਵਿੱਚ, ਇੱਕ ਜ਼ਿਲ੍ਹੇ ਦਾ ਆਈਡੀਆ ਲੈ ਵੀ ਕਿੰਨੇ ਮੁਲਾਜ਼ਮ ਭਰਤੀ ਕੀਤੇ ਆ ਇੱਕ ਜ਼ਿਲ੍ਹੇ ਦੇ ਵਿੱਚੋਂ।
ਹਾਂਜੀ। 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 ਹਾਂਜੀ।
ਦੂਜਾ, ਜੋ ਮੁਲਾਜ਼ਮ ਭਰਤੀ ਹੋਏ ਉਹਨਾਂ ਦੀ ਮੁੱਖ ਮੰਗ ਆ ਵੀ ਸਾਨੂੰ ਜੋ ਪੇ ਕਮਿਸ਼ਨ ਸਾਢੇ ਪੰਜ ਸਾਲ ਦਾ ਏਰੀਅਰ ਆ ਉਹ ਦਿੱਤਾ ਜਾਵੇ।
ਹਾਂਜੀ।
ਪਰ ਬਾਰ-ਬਾਰ ਭਗਵੰਤ ਮਾਨ ਨਾਲ ਮੀਟਿੰਗਾਂ ਹੋਈਆਂ, ਇਸ ਤਰ੍ਹਾਂ ਹੀ ਡੀਏ ਦੇ ਵਾਧੇ ਕਰਨ ਦੀ ਗੱਲ ਕਰਦੇ ਆ।
ਹਾਂਜੀ। ਹਾਂਜੀ।
ਇੱਕ ਪਾਸੇ ਕੇਂਦਰ ਸਰਕਾਰ ਦੇ ਮੁਲਾਜ਼ਮ ਡੀਏ ਅਠਵੰਜਾ ਪਰਸੈਂਟ ਆ, ਪੰਜਾਬ ਸਰਕਾਰ ਦੇ ਮੁਲਾਜ਼ਮ ਡੀਏ ਆ ਉਹ ਬਿਆਲੀ ਪਰਸੈਂਟ ਆ ਮੈਡਮ ਜੀ।
ਹਾਂਜੀ। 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 ਹਾਂਜੀ।
ਪਰ ਦੂਜੇ ਪਾਸੇ ਸੋਲਾਂ ਪਰਸੈਂਟ ਦਾ ਬਹੁਤ ਵੱਡਾ ਫਰਕ ਆ, ਜਿਸ ਨੂੰ ਲੈ ਕੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ, ਮੁੱਖ ਮੰਤਰੀ ਭਗਵੰਤ ਮਾਨ ਨਾਲ ਕਈ ਮੀਟਿੰਗਾਂ ਹੋਈਆਂ।
ਹਾਂਜੀ। ਹਾਂਜੀ। ਹਾਂਜੀ।
ਹੋ ਸਕਦਾ ਆਉਣ ਵਾਲੇ ਸਮੇਂ ਵਿੱਚ ਜੋ ਪੰਜਾਬ ਸਰਕਾਰ ਆ ਮੁਲਾਜ਼ਮ ਡੀਏ ਦੇ ਵਿੱਚ ਵਾਧਾ ਸੋਲਾਂ ਪਰਸੈਂਟ ਕਰ ਸਕਦੀ ਆ।
ਹਾਂਜੀ।
ਬਾਕੀ ਏਰੀਏ ਦੀ ਗੱਲ ਆ, ਉਹ ਹੁਣ ਦੇਖਦੇ ਆ ਵੀ ਆਉਣ ਵਾਲੇ ਸਮੇਂ 'ਚ ਏਰੀਆ ਦਿੰਦੇ ਆ ਨਹੀਂ ਦਿੰਦੀ।
ਹਾਂਜੀ।
ਇਹ ਮਾਨ ਸਰਕਾਰ ਜਾਂ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਸੋਚੂਗਾ ਵੀ ਜੇਕਰ ਇਸ ਸਤਾਈ ਵਿੱਚ ਚੋਣਾਂ ਜਿੱਤਣੀਆਂ ਨੇ ਤਾਂ ਮੁਲਾਜ਼ਮ ਨੂੰ ਸਾਢੇ ਪੰਜ ਸਾਲ ਏਰੀਆ ਦਾ ਹਰ ਹਾਲਤ ਵਿੱਚ ਦੇਣਾ ਪਊਗਾ।
ਹਾਂਜੀ।
ਹਾਂਜੀ ਮੈਡਮ ਜੀ।
ਮੁਲਾਜ਼ਮਾਂ ਨੂੰ ਜਿਹੜਾ ਪੇ ਕਮਿਸ਼ਨ ਦਾ ਏਰੀਅਰ ਹੈ, ਇਹ ਕਿੰਨਾ ਕੁ ਟਾਈਮ ਸਰਕਾਰ ਲਗਾ ਸਕਦੀ ਹੈ ਦੇਣ ਲਈ, ਉਸ ਬਾਰੇ ਮੈਨੂੰ ਥੋੜੀ ਜਾਣਕਾਰੀ ਦਿਓ ਜੀ।
ਮੁਲਾਜ਼ਮ ਜੋ ਮਾਨ ਸਰਕਾਰ ਜੋ ਏਰੀਆ ਦਾ ਜੀ ਸਾਢੇ ਪੰਜ ਸਾਲ ਦਾ ਬਣਦਾ, ਇਹ ਲਗਭਗ ਅਠਾਰਾਂ ਹਜ਼ਾਰ ਕਰੋੜ ਰੁਪਈਆ ਸਾਢੇ ਪੰਜ ਸਾਲ ਦਾ ਏਰੀਆ ਬਣਦਾ।
ਹਾਂਜੀ। ਹਾਂਜੀ।
ਪਰ ਸਰਕਾਰ ਵਾਰ-ਵਾਰ ਇਹੀ ਕਹਿ ਰਹੀ ਆ ਵੀ ਜਦੋਂ ਸਾਡਾ ਖਜ਼ਾਨਾ ਭਰਿਆ ਹੋਊਗਾ ਅਸੀਂ ਏਰੀਆ ਦੇਵਾਂਗੇ।
ਹਾਂਜੀ। ਹਾਂਜੀ। ਹਾਂਜੀ।
ਸਵਾ ਤਿੰਨ ਸਾਲ ਉੱਪਰ ਦਾ ਸਮਾਂ ਹੋ ਚੁੱਕਿਆ ਹੈ, ਕਿਉਂਕਿ ਆਉਣ ਵਾਲੇ ਸਤਾਈ ਮਾਰਚ ਵਿੱਚ ਚੋਣਾਂ ਦੁਬਾਰਾ ਹੋਣੀਆਂ ਨੇ।
ਹਾਂਜੀ। ਹਾਂਜੀ।
ਸਤਾਈ ਮਾਰਚ ਦਾ ਇਹਨਾਂ ਨੇ ਬਾਅਦ ਦੀਆਂ ਗਰੰਟੀਆਂ ਲੈਣ ਦਾ ਇੱਕ ਇੱਕ ਸਰਕੂਲਰ ਕੀਤਾ ਗਿਆ ਸਰਕਾਰ ਵੱਲੋਂ ਵੀ ਅਸੀਂ ਅੱਸੀ ਸਾਲ ਨੂੰ ਇੱਦਾਂ ਦੇਵਾਂਗੇ ਕਿਸ਼ਤਾਂ ਵਿੱਚ, ਜਾਂ ਉਸ ਤੋਂ ਘੱਟ ਇਸ ਤਰ੍ਹਾਂ ਦੇਵਾਂਗੇ, ਜਾਂ ਅਠਵੰਜਾ ਸਾਲ ਵਾਲਿਆਂ ਨੂੰ ਇਸ ਕਿਸ਼ਤਾਂ ਦੇਵਾਂਗੇ।
ਹਾਂਜੀ। ਹਾਂਜੀ।
ਅਸੀਂ ਮਾਨ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਜੋ ਪੇ ਕਮਿਸ਼ਨ ਦਾ ਏਰੀਆ ਅਠਾਰਾਂ ਹਜ਼ਾਰ ਕਰੋੜ ਰੁਪਇਆ ਬਣਦਾ, ਉਹ ਇੱਕ ਜਾਂ ਦੋ ਕਿਸ਼ਤਾਂ ਵਿੱਚ ਹਰ ਹਰ ਹਾਲਤ ਦੇ ਵਿੱਚ ਮੁਲਾਜ਼ਮ ਨੂੰ ਜਲਦ ਦਿੱਤਾ ਜਾਵੇ।
ਹਾਂਜੀ। ਹਾਂਜੀ।
ਹਾਂਜੀ ਹਾਂਜੀ ਮੈਡਮ ਜੀ।
ਪੈਨਸ਼ਨ ਨੂੰ ਜਿਹੜਾ ਫੈਕਟਰ ਹੈ, ਇਹ ਕਿਹੜਾ ਮਿਲਣਾ ਚਾਹੀਦਾ ਤੇ ਕਿੰਨੇ ਪਰਸੈਂਟ ਤੱਕ ਤੇ ਇਹ ਕਦੋਂ ਲਾਗੂ ਕਰ ਸਕਦੀ ਹੈ, ਉਸ ਬਾਰੇ ਮੈਨੂੰ ਥੋੜੀ ਜਾਣਕਾਰੀ ਦਿਓ ਜੀ।
ਜੋ ਰਿਟਾਇਰਮੈਂਟ ਸਾਥੀ ਆ ਸਾਡੇ, ਉਹਨਾਂ ਦੀ ਵਾਰ-ਵਾਰ ਮੰਗ ਇਹੀ ਹੈ ਵੀ ਸਾਨੂੰ ਜੋ ਫੈਕਟਰ ਦੋ ਪੁਆਇੰਟ ਉਨਾਹਠ ਦਿੱਤਾ ਜਾਵੇ।
ਹਾਂਜੀ। ਹਾਂਜੀ।
ਸਰਕਾਰ ਮੰਨੀ ਵੀ ਸੀ, ਪਰ ਸਰਕਾਰ ਦੇ ਨਹੀਂ ਰਹੀ, ਜਿਸ ਨੂੰ ਲੈ ਕੇ ਜੋ ਰਿਟਾਇਰਮੈਂਟ ਸਾਥੀ ਸਾਡੇ ਕਈ ਰੱਬ ਨੂੰ ਪਿਆਰੇ ਵੀ ਹੋ ਚੁੱਕੇ ਆ।
ਹਾਂਜੀ। ਹਾਂਜੀ। ਹਾਂਜੀ।
ਵਾਰ-ਵਾਰ ਇਹੀ ਮੰਗ ਕਰਦੇ ਰਿਟਾਇਰਮੈਂਟ ਸਾਥੀ ਸਾਡੇ ਵੀ ਜੋ ਫੈਕਟਰ ਦੋ ਪੁਆਇੰਟ ਉਨਾਹਠ ਦਿੱਤਾ ਜਾਵੇ, ਪਰ ਸਰਕਾਰ ਲਾਰੇ ਲਾ ਕੇ ਟਾਈਮ ਪਾਸ ਕਰ ਰਹੀ ਆ।
ਹਾਂਜੀ। ਹਾਂਜੀ।
ਜੇ ਸਰਕਾਰ ਦੇ ਇਹੀ ਹਾਲਾਤ ਰਹੇ, ਲਾਰੇ ਲਾਉਂਦੀ ਰਹੀ, ਤਾਂ ਦੋ ਹਜ਼ਾਰ ਸਤਾਈ ਦੇ ਵਿੱਚ ਜੋ ਮਾਨ ਸਰਕਾਰ ਦਾ ਜੋ ਹਾਲਾਤ ਆ ਉਹ ਦਿੱਲੀ ਵਾਲੇ ਬਣਾ ਲੈਣਗੇ ਲੋਕ ਮੁਲਾਜ਼ਮ।
ਹਾਂਜੀ।
ਹਾਂਜੀ ਮੈਡਮ ਜੀ।
ਹਾਂਜੀ। ਦੂਜਾ ਮੈਂ ਇਹ ਪੁੱਛਣਾ ਚਾਹੁੰਦੀ ਹਾਂ ਕਿ ਦੋ ਹਜ਼ਾਰ ਚਾਰ ਤੋਂ ਬਾਅਦ ਭਰਤੀ ਹੋਏ ਜਿਹੜੇ ਮੁਲਾਜ਼ਮ ਨੇ, ਉਹਨਾਂ ਨੂੰ ਪੁਰਾਣੀ ਪੈਨਸ਼ਨ ਸਕੀਮ ਹੈ ਜਿਹੜੀ, ਉਹ ਕਦ ਤੱਕ ਬਹਾਲ ਕਰ ਸਕਦੀ ਹੈ ਸਰਕਾਰ?
ਹਾਂਜੀ। ਦੋ ਹਜ਼ਾਰ ਚਾਰ ਤੋਂ ਮੈਡਮ ਜੀ ਜੋ ਭਰਤੀ ਹੋਏ ਮੁਲਾਜ਼ਮਾਂ ਪੁਰਾਣੀ ਪੈਨਸ਼ਨ ਸਕੀਮ ਲਾਗੂ ਕਰਨੀ ਚਾਹੀਦੀ ਸੀ।
ਹਾਂਜੀ। ਹਾਂਜੀ। ਹਾਂਜੀ।
ਦੋ ਹਜ਼ਾਰ ਬਾਈ ਦੇ ਵਿੱਚ ਇੱਕ ਸਰਕੂਲਰ ਜਾਰੀ ਕੀਤਾ ਸੀ ਮਾਨ ਸਰਕਾਰ ਨੇ ਵੀ ਅਸੀਂ ਪੁਰਾਣੀ ਪੈਨਸ਼ਨਾਂ ਬਹਾਲ ਕਰ ਦਿੱਤੀ ਆ, ਪਰ ਉਸ ਤੋਂ ਬਾਅਦ ਅਜੇ ਤੱਕ ਜੋ ਨਿਯਮ ਉੱਨੀ ਸੌ ਬਹੱਤਰ ਅਨੁਸਾਰ ਪੁਰਾਣੀ ਪੈਨਸ਼ਨ ਸਕੀਮ ਬਹਾਲ ਨਹੀਂ ਹੋਈ।
ਹਾਂਜੀ। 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 ਹਾਂਜੀ।
ਦੂਜੇ ਪਾਸੇ ਜੋ ਕੇਂਦਰ ਸਰਕਾਰ ਵੱਲੋਂ ਯੂਪੀਐਸ ਲਾਗੂ ਕੀਤੀ ਗਈ ਆ, ਜਿਸ ਤਰ੍ਹਾਂ ਮੁਲਾਜ਼ਮਾਂ ਨੇ ਜੋ ਪ੍ਰਧਾਨ ਮੰਤਰੀ ਮੋਦੀ ਆ ਉਹਦੇ ਪੁਤਲੇ ਵੀ ਫੂਕੇ ਗਏ ਵੀ ਨਾ ਸਾਨੂੰ ਯੂਪੀਐਸ ਮਨਜ਼ੂਰ ਆ, ਨਾ ਸਾਨੂੰ ਐਨਪੀਐਸ ਮਨਜ਼ੂਰ ਆ, ਸਾਨੂੰ ਪੁਰਾਣੀ ਪੈਨਸ਼ਨ ਸਕੀਮ ਉੱਨੀ ਸੌ ਬਹੱਤਰ ਸਾਲ ਲਾਗੂ ਕੀਤੀ ਜਾਵੇ।
ਹਾਂਜੀ। ਹਾਂਜੀ।
ਇਹ ਵੀ ਸਾਨੂੰ ਪਤਾ ਲੱਗਿਆ ਭਰੋਸੇਯੋਗ ਸੂਤਰਾਂ ਤੋਂ ਵੀ ਆਉਣ ਵਾਲੇ ਸਮੇਂ ਵਿੱਚ ਜਿੰਨੇ ਪੰਜਾਬ ਦੇ ਐਮਐਲਏ ਆ, ਉਹਨਾਂ ਦੀ ਤਨਖਾਹਾਂ ਦੇ ਵਿੱਚ ਵਾਧਾ ਕੀਤਾ ਜਾ ਰਿਹਾ ਹੈ।
ਹਾਂਜੀ। ਹਾਂਜੀ।
ਇੱਕ ਐਮਐਲਏ ਜਾਂ ਐਮਪੀ ਆ, ਉਹ ਪੰਜ ਸਾਲ ਲਾਉਂਦਾ, ਉਹਨੂੰ ਤਾਂ ਪੁਰਾਣੀ ਪੈਨਸ਼ਨ ਮਿਲਦੀ ਆ।
ਹਾਂਜੀ। ਹਾਂਜੀ।
ਇੱਕ ਮੁਲਾਜ਼ਮ ਆ ਤੀਹ ਸਾਲ ਜਾਂ ਪੈਂਤੀ ਸਾਲ ਜਾਂ ਪੱਚੀ ਸਾਲ ਮਹਿਕਮੇ ਲਾਉਂਦਾ, ਉਹਦੇ ਉੱਪਰ ਇਹਨਾਂ ਨੇ ਜੋ ਯੂਪੀਐਸ ਸਕੀਮ ਲਾਗੂ ਕੀਤੀ ਜਾਂ ਜਾਂ ਐਨਪੀਐਸ ਲਾਗੂ ਕੀਤੀ ਆ, ਅਸੀਂ ਉਹਦਾ ਵਿਰੋਧ ਕਰਦੇ ਹਾਂ।
ਹਾਂਜੀ।
ਅਸੀਂ ਮੰਗ ਕਰਦੇ ਹਾਂ ਮਾਨ ਸਰਕਾਰ ਤੋਂ ਵੀ ਜੋ ਪੁਰਾਣੀ ਪੈਨਸ਼ਨ ਸਕੀਮ ਆ ਜੋ ਉੱਨੀ ਸੌ ਬਹੱਤਰ ਅਨੁਸਾਰ ਹਰ ਹਾਲਤ ਦੇ ਵਿੱਚ ਲਾਗੂ ਕੀਤੀ ਜਾਵੇ।
ਹਾਂਜੀ।
ਹਾਂਜੀ ਮੈਡਮ ਜੀ।
ਮੈਂ ਜਿਹੜੇ ਮਿਡਲ ਵਰਕਰ ਆ ਤੇ ਆਸ਼ਾ ਵਰਕਰ ਆ, ਉਹਨਾਂ ਨੂੰ ਮਾਣ ਵਾਧੇ ਦੀ ਜਿਹੜੀ ਅਮ, ਕਦ ਤੱਕ ਭੱਤਾ ਕਰਵਾ ਸਕਦੇ ਹੈਗੇ ਆ?
ਮਿਡ ਡੇ ਵਰਕਰ ਮੈਡਮ ਜੀ ਜਾਂ ਆਂਗਣਵਾੜੀ ਵਰਕਰ ਆ ਜਾਂ ਆਸ਼ਾ ਵਰਕਰ ਆ, ਉਹਨਾਂ ਨੇ ਮਾਣ ਭੱਤੇ ਵਿੱਚ ਵਾਧਾ ਹੋਣਾ ਚਾਹੀਦਾ ਸੀ, ਪਰ ਸਵਾ ਤਿੰਨ ਸਾਲ ਹੋ ਚੁੱਕੇ ਹਨ।
ਹਾਂਜੀ। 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 ਹਾਂਜੀ।
ਮਾਨ ਸਰਕਾਰ ਨੂੰ ਜਾਂ ਸਾਬ ਕਮੇਟੀ ਦੇ ਚੇਅਰਮੈਨ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਲਾਰੇ ਲਾਈ ਜਾਂਦਾ।
ਹਾਂਜੀ।
ਇਸ ਨੂੰ ਲੈ ਕੇ ਇਹੀ ਆਉਣ ਵਾਲੇ ਸਮੇਂ ਵਿੱਚ ਵੀ ਸਰਕਾਰ ਦਾ ਜੋ ਬੇਈਮਾਨ ਸਰਕਾਰ ਹੋ ਚੁੱਕੀ ਆ, ਇਹ ਤੋਂ ਕੋਈ ਆਸ ਨਹੀਂ ਕੀਤੀ ਜਾ ਸਕਦੀ।
ਹਾਂਜੀ।
ਹਾਂਜੀ ਮੈਡਮ ਜੀ।
ਦੂਜਾ ਮੋਬਾਈਲ ਭੱਤਾ, ਜੋ ਕਿ ਮੁਲਾਜ਼ਮਾਂ ਦਾ ਕੱਟਿਆ ਹੋਇਆ ਮੋਬਾਈਲ ਭੱਤਾ, ਉਹ ਕਦ ਤੱਕ ਬਹਾਲ ਕਰਵਾ ਸਕਦੀ ਹੈ ਪੰਜਾਬ ਸਰਕਾਰ?
ਸਰਕਾਰ ਵੱਲੋਂ ਮੋਬਾਈਲ ਭੱਤਾ ਹੋਵੇ ਜਾਂ ਸੈਂਤੀ ਤਰ੍ਹਾਂ ਦੇ ਭੱਤਾ ਹੋਵੇ, ਰੂਰਲ ਏਰੀਆ ਕੱਟਿਆ ਗਿਆ ਜਿਹੜਾ ਕਿ ਬਹੁਤ ਸਮਾਂ ਪੁਰਾਣਾ ਮਿਲਦਾ ਸੀਗਾ, ਪਰ ਮਾਨ ਸਰਕਾਰ ਕਹਿ ਰਹੀ ਹੈ ਵੀ ਆਉਣ ਵਾਲੇ ਸਮੇਂ ਵਿੱਚ ਅਸੀਂ ਮੋਬਾਈਲ ਭੱਤਾ ਜਾਂ ਰੂਰਲ ਏਰੀਆ ਉਹ ਸਾਰਾ ਮਾਨ ਸਰਕਾਰ ਜੋ ਤਰਨਤਾਰਨ ਦੀ ਚੋਣ ਨੂੰ ਦੇਖ ਕੇ ਇਹ ਬਹਾਲ ਕਰ ਸਕਦੀ।
ਹਾਂਜੀ। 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 ਹਾਂਜੀ।
ਹਾਂਜੀ ਮੈਡਮ ਜੀ।
ਹਾਂਜੀ, ਬਹੁਤ ਬਹੁਤ ਧੰਨਵਾਦ ਜੀ।
Welcome madam ਜੀ।
ਹਾਂਜੀ, ਮੈਂ ਸੋਚਦੀ ਹਾਂ ਕਿ ਜੋ ਭਗਵੰਤ ਮਾਨ ਸਰਕਾਰ ਨੇ ਮੁਲਾਜ਼ਮਾਂ ਦੀਆਂ ਮੰਗਾਂ ਨੇ, ਉਹ ਜਲਦ ਤੋਂ ਜਲਦ ਪੂਰੀਆਂ ਕਰਨ, ਜੋ ਕਿ ਉਹ ਆਪਣੇ ਜਿਹੜੇ ਹੁਣ ਚੋਣਾਂ ਆਉਣ ਵਾਲੀਆਂ ਨੇ, ਚੋਣਾਂ ਤੋਂ ਆਉਣ ਤੋਂ ਪਹਿਲਾਂ ਪਹਿਲਾਂ ਇਹ ਸਾਰੇ ਵਾਅਦੇ ਉਹ ਪੂਰੇ ਕਰ ਦੇਣ। ਧੰਨਵਾਦ ਜੀ। ਮੇਰੀ ਵੀਡੀਓ ਚੰਗੀ ਲੱਗੀ ਹੋਵੇ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਚੈਨਲ ਨੂੰ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।
ਸਤਿ ਸ਼੍ਰੀ ਅਕਾਲ ਜੀ।
ਧੰਨਵਾਦ ਜੀ। ਸਾਨੂੰ ਸਪੋਰਟ ਕਰਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।